ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਦੁਸ਼ਹਿਰੇ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਕੱਲ੍ਹ ਨੂੰ 2 ਤਰੀਕ ਹੈ ਤੇ ਦੁਸ਼ਹਿਰੇ ਦਾ ਮੇਲਾ ਭਵਾਨੀਗੜ੍ਹ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਮਨਾਇਆ ਜਾਣਾ ਹੈ ਤੇ ਤਿਆਰੀਆਂ ਦਾ ਜਾਇਜ਼ਾ ਲੈਣ ਉਚੇਚੇ ਤੌਰ ਤੇ ਮਾਨਯੋਗ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਪਹੁੰਚੇ ਨੇ। ਉੱਥੇ ਹੀ ਪ੍ਰਧਾਨ ਰਿੰਕੂ ਗੋਇਲ, ਗਿੰਨੀ ਕੱਦ ਜੀ, ਕਰਨ ਗਰਗ ਅਤੇ ਸੁਸ਼ਾਂਤ ਗਰਗ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨੌਜਵਾਨ ਸਭਾ ਭਵਾਨੀਗੜ੍ਹ ਅਤੇ ਦੁਸ਼ਹਿਰਾ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ ਤੇ ਧਿਆਨ ਰੱਖਿਆ ਗਿਆ ਕਿ ਬੱਚਿਆਂ ਨੂੰ, ਔਰਤਾਂ ਨੂੰ ਅਤੇ ਬਜ਼ੁਰਗਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਸੋ ਤਿਆਰੀਆਂ ਦਾ ਜਾਇਜ਼ਾ ਲੈਂਦੇ ਨਜ਼ਰ ਆ ਰਹੇ ਨੇ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਅਤੇ ਥਾਣਾ ਭਵਾਨੀਗੜ੍ਹ ਦੇ ਮੁਖੀ ਉਚੇਚੇ ਤੌਰ ਤੇ ਜਾਇਜ਼ਾ ਲੈਂਦੇ ਨਜ਼ਰ ਆ ਰਹੇ ਨੇ ਤੇ ਇੰਸਟਰਕਸ਼ਨਾਂ ਦਿੱਤੀਆਂ ਜਾ ਰਹੀਆਂ ਨੇ ਕਿੱਥੇ ਕਿਹੜੀ ਕਿਹੜੀ ਚੀਜ਼ ਹੋਣੀ ਚਾਹੀਦੀ ਹੈ, ਕਿਹੜੀ ਨਹੀਂ ਹੋਣੀ ਚਾਹੀਦੀ। ਸੋ ਦੁਸ਼ਹਿਰੇ ਦਾ ਮੇਲਾ ਦੇਖਣ ਦੀ ਤਿਆਰੀ ਤੁਸੀਂ ਵੀ ਕਰ ਲਓ। ਤੁਸੀਂ ਵੀ ਕੱਲ੍ਹ ਟਾਈਮ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਭਵਾਨੀਗੜ੍ਹ ਵਿਖੇ ਪਹੁੰਚ ਜਾਣਾ। ਕੀ ਕੀ ਤਿਆਰੀਆਂ ਨੇ, ਤੁਹਾਨੂੰ ਉਹ ਸੁਣਾ ਦਿੰਦੇ ਆ। ਤੁਹਾਨੂੰ ਲੈ ਕੇ ਚੱਲਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਭਵਾਨੀਗੜ੍ਹ ਵਿਖੇ।
ਰਿੰਕੂ ਜੀ, ਕੱਲ੍ਹ ਸ਼ਹਿਰ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਮਨਾਇਆ ਜਾਣਾ, ਕੀ ਕੀ ਤਿਆਰੀਆਂ?
ਪਹਿਲਾਂ ਤਾਂ ਮੈਂ ਸਾਰੇ ਸਮੂਹ ਨਗਰ ਨਿਵਾਸੀਆਂ ਤੇ ਸਾਡੇ ਇਲਾਕੇ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਨੌਜਵਾਨ ਸਭਾ ਭਵਾਨੀਗੜ੍ਹ ਵੱਲੋਂ, ਦੁਸ਼ਹਿਰਾ ਮੇਲਾ ਕਮੇਟੀ ਭਵਾਨੀਗੜ੍ਹ ਵੱਲੋਂ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ ਜੀ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਰਲ ਮਿਲ ਕੇ ਆਪਾਂ ਦੁਸ਼ਹਿਰੇ ਦਾ ਤਿਉਹਾਰ ਮਨਾਈਏ।
ਤੇ ਕੀ ਕੀ ਜਿਹੜਾ ਸਮਾਂ ਰਹੇਗਾ, ਇਹਦੇ ਬਾਰੇ ਵੀ ਜਾਣਕਾਰੀ।
ਸਮਾਂ ਅਸੀਂ 5 ਵਜੇ ਪ੍ਰੋਗਰਾਮ ਨੂੰ ਸਟਾਰਟ ਕਰਾਂਗੇ ਜੀ ਤੇ ਸੂਰਿਆਸਤ ਦੇ ਵਕਤ ਰਾਵਣ ਦਾ ਦਹਨ ਹੁੰਦਾ ਤੇ ਉਸ ਟਾਈਮ ਹੀ ਰਾਵਣ ਦਾ ਦਹਨ ਹੋਏਗਾ।
ਹੋਰ ਕੀ ਕੀ ਤਿਆਰੀਆਂ ਹੋਣਗੀਆਂ ਲੋਕਾਂ?
ਤਿਆਰੀਆਂ ਸਾਡੇ ਵੱਲੋਂ ਪੂਰੀਆਂ ਨੇ ਜੀ। ਬੈਠਣ ਦਾ ਅਰੇਂਜਮੈਂਟ ਹੈ, ਔਰਤਾਂ ਲਈ ਵੱਖਰਾ ਸੈਕਸ਼ਨ ਤਿਆਰ ਕੀਤਾ ਗਿਆ ਹੈ ਤੇ ਸਕੂਟਰ ਮੋਟਰਸਾਈਕਲ ਖੜਾਉਣ ਲਈ ਇੱਕ ਅਲੱਗ ਸੈਕਸ਼ਨ ਤਿਆਰ ਕੀਤੇ ਗਏ ਨੇ ਤੇ ਸੁਰੱਖਿਆ ਪ੍ਰਬੰਧਾਂ ਨੂੰ ਬੜਾ ਅਫਸਰਾਂ ਨੇ ਬੜੀ ਸਾਨੂੰ ਬਹੁਤ ਸਾਥ ਦਿੱਤਾ ਸਾਡਾ। ਅਸੀਂ ਬੜੇ ਵਧੀਆ ਪ੍ਰਬੰਧ ਕੀਤੇ ਨੇ ਤੇ ਆਓ ਆਪਾਂ ਸਾਰੇ ਰਲ ਕੇ ਆਨੰਦ ਲਈਏ ਇਸ ਮੇਲੇ ਦਾ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਆਓ, ਬੜੇ ਸ਼ਾਂਤਮਈ ਢੰਗ ਨਾਲ ਆਪਾਂ ਇੱਕ ਵੱਡਾ ਆਪਣਾ ਤਿਉਹਾਰ ਹੈ, ਆਪਾਂ ਉਹਨੂੰ ਮਨਾਈਏ ਤੇ ਇਸ ਤਿਉਹਾਰ ਨੂੰ ਬੜਾ ਸ਼ਾਂਤਮਈ ਢੰਗ ਨਾਲ ਆਪਾਂ ਇੰਜੋਏ ਕਰੀਏ।
ਬਿਲਕੁਲ ਜਸਵਿੰਦਰ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸ਼ਹਿਰ ਨਿਵਾਸੀਆਂ ਦੇ ਵਿੱਚ। ਸਾਨੂੰ ਫੋਨ ਬਹੁਤ ਲੋਕਾਂ ਦੇ ਆ ਰਹੇ ਨੇ ਵੀ ਇਸ ਵਾਰ ਕੀ ਕੀ ਪ੍ਰਬੰਧ ਕੀਤੇ ਗਏ ਨੇ ਤੇ ਮੈਂ ਸਾਰਿਆਂ ਤੱਕ ਤੁਹਾਡੇ ਮਾਧਿਅਮ ਨਾਲ ਇਹੀ ਸੁਨੇਹਾ ਪਹੁੰਚਾਉਣਾ ਚਾਹੁੰਦਾ ਵੀ ਇਸ ਵਾਰ ਸਪੈਸ਼ਲ ਝਾਕੀਆਂ ਦਾ, ਬਹੁਤ ਸੁੰਦਰ ਝਾਕੀਆਂ, ਕੇਰਲਾ ਤੋਂ ਸਪੈਸ਼ਲ ਜਿਹੜੇ ਆਰਟਿਸਟ ਨੇ ਉਹ ਆ ਰਹੇ ਨੇ ਤੇ ਤੁਸੀਂ ਆਪਦੇ ਬੱਚਿਆਂ ਨੂੰ ਲੈ ਕੇ ਆਓ, ਹੁੰਮ ਹੁਮਾ ਕੇ ਪਹੁੰਚੋ। ਤੇ ਜੋ ਇਹ ਸਾਡੀ ਪੁਰਾਤਨ ਰਮਾਇਣ ਦਾ ਇੱਕ ਜਿਹੜਾ ਮੇਨ ਸਾਰ, ਜਦੋਂ ਰਾਵਣ ਦਾ ਦਹਨ ਕੀਤਾ ਜਾਂਦਾ ਹੈ, ਉਹਨੂੰ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਅੱਗੇ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਜਿਹੜਾ ਸੁਨੇਹਾ ਹੈ ਵੀ ਜਿਹੜੀ ਇੱਕ ਨਕਾਰਾਤਮਕ ਸੋਚ ਹੈ ਉਹਨੂੰ ਖਤਮ ਕਰੋ ਤੇ ਆਪਦੇ ਅੰਦਰ ਦੇ ਰਾਵਣ ਨੂੰ, ਅੰਦਰ ਦੀ ਰਾਵਣ ਦੀ ਰੂਪੀ ਸੋਚ ਨੂੰ ਖਤਮ ਕਰਕੇ ਆਪਾਂ ਇਸ ਜੀਵਨ ਨੂੰ ਪ੍ਰਭੂ ਸ਼੍ਰੀ ਰਾਮ ਦੇ ਚਰਨੀਂ ਲਾਈਏ ਤੇ ਅੱਗੇ ਲੈ ਕੇ ਜਾਈਏ, ਆਪਣੇ ਬੱਚਿਆਂ ਨੂੰ ਤਾਂ ਉਤਸ਼ਾਹਿਤ ਕਰੀਏ ਵੀ ਸਹੀ ਢੰਗ ਨਾਲ ਆਪਾਂ ਆਪਣੀ ਜ਼ਿੰਦਗੀ ਜੀਏ ਤੇ ਅੱਛੇ ਕਰਮ ਕਰੀਏ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਪੀਲ ਕਰਨਾ ਚਾਹਾਂਗੇ, ਹੁੰਮ ਹੁਮਾ ਕੇ ਪਹੁੰਚੋ। ਅਸੀਂ ਬਹੁਤ ਖਾਸ ਪ੍ਰਬੰਧ ਕੀਤਾ ਹੋਇਆ ਲੇਡੀਜ਼ ਲਈ ਸਪੈਸ਼ਲ, ਬੱਚਿਆਂ ਲਈ ਇੱਕ ਅਲੱਗ ਤੋਂ ਸੈਗਮੈਂਟ ਬਣਾਇਆ ਹੋਇਆ ਹੈ ਤੇ ਪ੍ਰਸ਼ਾਸਨ ਦਾ ਸਾਡੇ ਨਾਲ ਬਹੁਤ ਸਾਥ ਦਿੱਤਾ। ਪ੍ਰਸ਼ਾਸਨ ਨੇ ਇਹ ਸੁਨਿਸ਼ਚਿਤ ਕੀਤਾ ਹੈ ਵੀ ਆਉਣ ਵਾਲੀ ਸਾਰੀ ਸੰਗਤ ਦੀ ਜਿਹੜੀ ਬੈਠਣ ਦੀ, ਆਉਣ ਦੀ, ਪਾਰਕਿੰਗ ਦੀ ਜਾਂ ਉਹਨਾਂ ਦੀ ਸੇਫਟੀ ਦੀ ਜਿਹੜੀ ਸੀ ਉਹ ਪ੍ਰਕਿਰਿਆ, ਪੂਰੀ ਜ਼ਿੰਮੇਵਾਰੀ ਹੈ, ਉਹ ਪ੍ਰੋਪਰ ਸੰਭਾਲ ਰਹੇ ਹਾਂ ਜੀ ਅਸੀਂ ਜੀ।
ਤਾਂ ਮਾਨਯੋਗ ਡੀਐਸਪੀ ਸਾਹਿਬ ਵੀ ਆ ਕੇ ਮੌਕਾ ਦੇਖ ਕੇ ਗਏ।
ਬਿਲਕੁਲ ਜੀ, ਜਿਹੜੀ ਉਹਨਾਂ ਦੀ ਐਕਟੀਵਿਟੀ ਹੈ, ਡੀਐਸਪੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਹਿੰਦਾ। ਉਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ, ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਦੀ ਨੂੰ ਇੱਥੇ ਆ ਕੇ ਇੰਸਪੈਕਸ਼ਨ ਕੀਤੀ ਹੈ ਤੇ ਦੇਖਿਆ ਕਿ ਕਿਹੜੇ ਕਿਹੜੇ ਲੂਜ਼ ਪੁਆਇੰਟ ਨੇ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਤੇ ਤੁਸੀਂ ਇੱਦਾਂ ਪ੍ਰਬੰਧ ਕਰਨੇ ਨੇ ਤੇ ਜਿਹੋ ਜਿਹੀ ਵੀ ਲੋੜ ਆ, ਉਹਨਾਂ ਨੇ ਹਮੇਸ਼ਾ ਕਿਹਾ ਸੀ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡਾ ਸਾਡੇ ਨਾਲ ਹੈ।
ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਸੀ ਮਾਨਯੋਗ ਡੀਐਸਪੀ ਸ਼੍ਰੀ ਰਾਹੁਲ ਕੌਸ਼ਲ ਜੀ ਦਾ ਤੇ ਸਪੈਸ਼ਲ thank SHO Malvinder Singh ji, ਜਿਨ੍ਹਾਂ ਨੇ ਬਹੁਤ ਹੀ ਇੰਟਰਸਟ ਨਾਲ ਇੱਥੇ ਆ ਕੇ ਸਾਡਾ ਮਾਰਗਦਰਸ਼ਨ ਕੀਤਾ ਤੇ ਕਿਵੇਂ ਕਿਵੇਂ ਅਸੀਂ ਪ੍ਰਬੰਧ ਕਰ ਸਕਦੇ ਹਾਂ, ਕਿਵੇਂ ਕਿਵੇਂ ਸਿਕਿਉਰਿਟੀ ਦੇ ਤੇ ਹੋਰ ਵੀ ਜਿਹੜੇ ਪ੍ਰਬੰਧ ਨੇ ਕਿਵੇਂ ਹੋ ਸਕਦੇ ਨੇ, ਸਾਨੂੰ ਮਾਰਗਦਰਸ਼ਨ ਕੀਤਾ ਤੇ ਉਹਨਾਂ ਨੇ ਹਮੇਸ਼ਾ ਸਾਨੂੰ ਸਪੋਰਟ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਤੇ ਧੰਨਵਾਦ ਕਰਦੇ ਹਾਂ ਐਸਡੀਐਮ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਪਰਮਿਸ਼ਨ, ਅੱਜ ਕੋਈ ਦਿੱਕਤ ਨਹੀਂ ਆਉਣ ਦਿੱਤੀ ਤੇ ਜੋ ਵੀ ਉਹਨਾਂ ਨੂੰ ਸਾਨੂੰ ਜ਼ਰੂਰਤ ਹੈ, ਉਹਨਾਂ ਨੇ ਕਿਹਾ, ਵਿਸ਼ਵਾਸ ਦਿਵਾਇਆ ਸੀ ਤੁਹਾਡੀਆਂ ਸਪੈਸ਼ਲੀ ਅਸੀਂ ਕਰਵਾਵਾਂਗੇ। ਤੇ ਪ੍ਰੈਸ ਦਾ ਤੁਹਾਡੇ ਮਾਧਿਅਮ ਰਾਹੀਂ ਜਿਨ੍ਹਾਂ ਤੱਕ ਇਹ ਸੁਨੇਹਾ ਸਾਡੀ ਸੰਗਤ ਤੱਕ ਜਾ ਰਿਹਾ ਹੈ ਵੀ ਇੱਥੇ ਦੁਸ਼ਹਿਰਾ ਬੰਦ ਰਿਹਾ। ਬਹੁਤ ਬਹੁਤ ਤੁਹਾਨੂੰ ਸੰਯੁਕਤ ਪ੍ਰੈਸ ਕਲੱਬ ਦਾ, Malwa mv TV ਦਾ, ਰੋਮੀ ਜੀ ਦਾ, ਰਸ਼ਪਿੰਦਰ ਜੀ ਦਾ।
ਸਰ, ਦੁਸ਼ਹਿਰੇ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ ਤਾਂ ਮੌਕਾ ਦੇਖਣ ਆਏ, ਕੀ ਕਹਿਣਾ ਚਾਹੋਗੇ?
ਦੁਸ਼ਹਿਰਾ ਕਮੇਟੀ ਵੱਲੋਂ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ, ਗੁਰੂ ਤੇਗ ਬਹਾਦਰ ਸਟੇਡੀਅਮ ਭਵਾਨੀਗੜ੍ਹ ਵਿੱਚ ਕੱਲ੍ਹ ਦੁਸ਼ਹਿਰੇ ਦਾ ਪ੍ਰੋਗਰਾਮ ਰੱਖਿਆ। ਉਸ ਅਸੀਂ ਕਮੇਟੀ ਮੈਂਬਰਾਂ ਦੇ ਨਾਲ ਅੱਜ ਇੱਥੇ ਮੀਟਿੰਗ ਕੀਤੀ ਹੈ ਤੇ ਮੌਕੇ ਦਾ ਸਾਰਾ ਜਾਇਜ਼ਾ ਵੀ ਲਿਆ ਸੀ ਜਾ ਕੇ। ਜਿਹੜੇ ਸਿਕਿਉਰਿਟੀ ਨਾਰਮਸ ਨੇ, ਜਿਹੜੇ ਕਿ ਸਾਨੂੰ ਪ੍ਰਿਸਕ੍ਰਾਈਬ ਕੀਤੇ ਹੋਏ ਨੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਉਹਨਾਂ ਬਾਰੇ ਅਸੀਂ ਸਾਰਾ ਇਹਨਾਂ ਨੂੰ ਜਾਣੂ ਕਰਾਇਆ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਮਤਲਬ ਸਾਰੇ ਜਿਹੜੇ ਨਿਯਮ ਜਿਹੜੇ ਅਸੀਂ ਬਣੇ ਨੇ, ਇਹਨੂੰ ਫੋਲੋ ਕਰਨਗੇ ਤਾਂ ਕਿ ਕੋਈ ਵੀ ਅਨਸੁਖਾਵੀਂ ਘਟਨਾ ਨਾ ਹੋ ਸਕੇ। ਤੇ ਬਾਕੀ ਅਸੀਂ ਜਿਹੜੀ ਪਬਲਿਕ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਦੁਸ਼ਹਿਰਾ ਜਿਹੜਾ ਕਿ ਬੁਰਾਈ ਤੇ ਚੰਗਾਈ ਦੀ ਜਿੱਤ ਨੂੰ ਪ੍ਰੈਜ਼ੈਂਟ ਕਰਦਾ ਹੈ, ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਮਨ ਸ਼ਾਂਤੀ ਨਾਲ ਇਸ ਤਿਉਹਾਰ ਨੂੰ ਮਨਾਉਣ, ਕੋਈ ਹਫੜਾ ਦਫੜੀ ਨਾ ਕਰਨ। ਸਾਡੇ ਵੱਲੋਂ ਇੱਥੇ ਦੁਸ਼ਹਿਰਾ ਦੀ ਤਿਆਰੀ 'ਚ ਪੂਰੇ ਪ੍ਰੋਗਰਾਮ ਕੀਤੇ ਗਏ ਨੇ ਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਸਾਡੀ ਪੂਰੀ ਫੋਰਸ ਲਾਈ ਜਾਏਗੀ ਤੇ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਐਡਵਾਂਸ ਵਿੱਚ ਬਹੁਤ ਬਹੁਤ ਵਧਾਈਆਂ।
ਤੇ ਸਰ, ਸੁਰੱਖਿਆ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ?
ਬਿਲਕੁਲ ਮੁਕੰਮਲ ਹੋ ਗਈਆਂ ਨੇ ਜੀ। ਅਸੀਂ ਸਾਰੇ ਰੂਟਸ ਵਗੈਰਾ, ਟ੍ਰੈਫਿਕ ਪਲਾਨ ਸਾਰੇ ਸਾਡੇ ਤਿਆਰ ਹੋ ਗਏ ਨੇ, ਕਿੱਥੇ ਕਿੱਥੇ ਸੀਟਿੰਗ ਬੈਠਣੀ ਹੈ ਤੇ ਫਾਇਰ ਐਕਸਟਿੰਗੁਇਸ਼ਰ ਵਗੈਰਾ ਸਾਰੀਆਂ ਚੀਜ਼ਾਂ ਦਾ ਅਸੀਂ ਜਿਹੜਾ ਹੈ, ਜੋ ਵੀ ਸਾਡੇ ਸਿਕਿਉਰਿਟੀ ਨਾਰਮਸ ਹੁੰਦੇ ਨੇ, ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਸਾਰਾ ਕੁਝ ਪੂਰਾ ਕਰ ਲਿਆ।